ਕੈਬਨਿਟ ਮੰਤਰੀ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਾਫ਼ ਕਰ ਦਿੱਤਾ ਹੈ। ਪੁਆਇੰਟ ਨੰਬਰ ਇੱਕ, ਸਹਿਮਤੀ ਬਣ ਗਈ ਹੈ ਤਕਰੀਬਨ ਬਹੁਤੀਆਂ ਜਥੇਬੰਦੀਆਂ ਦੇ ਨਾਲ। ਪੁਆਇੰਟ ਨੰਬਰ ਦੋ, ਜਿਨ੍ਹਾਂ ਦੇ ਉੱਤੇ ਪਰਚੇ ਹੋਏ ਨੇ ਜਾਂ ਜਿਨ੍ਹਾਂ ਨੂੰ ਡਿਸਮਿਸ ਕੀਤਾ ਗਿਆ ਹੈ ਜਾਂ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ, ਉਹਨਾਂ ਦੇ ਲਈ ਵੀ ਅਹਿਮ ਖਬਰ ਹੈ। ਪਰਚਿਆਂ ਵਾਲਾ ਕੰਮ ਬਿਲਕੁਲ ਤੁਸੀਂ ਕਹੋ ਕਿ ਕਾਨੂੰਨੀ ਤੌਰ ਦੇ ਉੱਤੇ ਜੋ ਵੀ ਇੱਕ ਪੋਸਿਬਿਲਿਟੀ ਹੋਏਗੀ ਉਧਰੋਂ ਕੀਤਾ ਜਾਏਗਾ। ਔਰ ਦੂਜੇ ਪਾਸੇ ਜਿਹੜੇ ਬਹਾਲ ਕਰਨੇ ਨੇ ਉਹਨਾਂ ਨੂੰ ਲੈ ਕੇ ਕਲੀਅਰ ਕਰ ਦਿੱਤਾ ਗਿਆ ਕਿ ਜਿਹੜੇ ਡਿਸਮਿਸ ਸੀ ਜਾਂ ਫਿਰ ਸਸਪੈਂਡ ਹੋਏ ਨੇ ਨੌਕਰੀਆਂ ਤੋਂ, ਉਹਨਾਂ ਨੂੰ ਬਹਾਲ ਜ਼ਰੂਰ ਕਰ ਦਿੱਤਾ ਜਾਏਗਾ। ਹਾਲਾਂਕਿ ਉਹ ਪ੍ਰੋਸੀਜਰ ਜੋ ਹੈ ਕਾਨੂੰਨ ਦੇ ਮੁਤਾਬਿਕ ਉਹ ਤਾਂ ਜ਼ਰੂਰ ਉਸ ਦੇ ਉੱਤੇ ਗੌਰ ਕਰਨਾ ਹੋਏਗਾ। ਤਾਂ ਅਹਿਮ ਤੇ ਵੱਡੀ ਖਬਰ ਹੈ, ਰੋਡਵੇਜ਼ ਪਨਬਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੀ ਹੜਤਾਲ ਖਤਮ ਹੋ ਗਈ ਹੈ। ਕਿਲੋਮੀਟਰ ਸਕੀਮ ਦੇ ਉੱਤੇ ਸਹਿਮਤੀ ਬਣ ਗਈ ਹੈ, ਕਿਲੋਮੀਟਰ ਸਕੀਮ ਵਾਲਾ ਟੈਂਡਰ ਰੱਦ ਨਹੀਂ ਹੋਏਗਾ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਮਝਾ ਦਿੱਤਾ ਤੇ ਸਹਿਮਤ ਨੇ ਸਾਰੇ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਸੀ ਕਿ ਹਾਂ ਠੀਕ ਹੈ, ਜੇਕਰ ਸਾਡੀਆਂ ਨੌਕਰੀਆਂ ਸੁਰੱਖਿਅਤ ਨੇ ਤਾਂ ਫਿਰ ਕੋਈ ਦਿੱਕਤ ਨਹੀਂ, ਤੁਸੀਂ ਟੈਂਡਰ ਕੱਢ ਸਕਦੇ ਹੋ। ਤਾਂ ਟੈਂਡਰ ਨਿਕਲਣਗੇ। ਟੈਂਡਰ ਵਾਲਾ ਵਿਵਾਦ ਤੁਸੀਂ ਕਹਿ ਸਕਦੇ ਹੋ ਤਕਰੀਬਨ ਤਕਰੀਬਨ ਹੁਣ ਖਤਮ ਹੋ ਗਿਆ। ਹਾਲਾਂਕਿ ਬਹਾਲੀ ਕਦੋਂ ਹੁੰਦੀ ਹੈ, ਪਰ ਇਹ ਚੀਜ਼ ਜ਼ਰੂਰ ਹੈ ਕਿ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਐਕਸ਼ਨ ਹੋਇਆ ਸੀ ਉਹ ਐਕਸ਼ਨ ਥੋੜਾ ਜਿਹਾ ਰੋਲ ਬੈਕ ਹੁੰਦਾ ਹੋਇਆ ਜ਼ਰੂਰ ਨਜ਼ਰ ਆਏਗਾ। ਇੱਕ ਵਾਰ ਫਿਰ ਤੋਂ ਲੈ ਕੇ ਚੱਲਦੇ ਹਾਂ ਰੋਹਿਤ ਦੇ ਕੋਲ। ਰੋਹਿਤ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਇੱਕ ਵਾਰ ਤਾਂ ਜਿਨ੍ਹਾਂ ਨਾਲ ਤੁਸੀਂ ਗੱਲ ਕਰ ਰਹੇ ਸੀ ਨਾਮ ਪੁੱਛ ਲਿਓ ਉਹਨਾਂ ਦਾ, ਬਲਜੀਤ ਹੀ ਹੈ। ਮੰਤਰੀ ਸਾਹਿਬ ਨੇ ਆਵਾਜ਼ ਤੋਂ ਪਹਿਚਾਨ ਲਿਆ ਜਦੋਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਸੀ। Over to you Rohit.
ਬਿਲਕੁਲ ਬਿਲਕੁਲ ਗੌਰਵ, ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਨਣਾ ਚਾਹਾਂਗੇ ਕਿਉਂਕਿ ਮੰਤਰੀ ਸਾਹਿਬ ਨੇ ਤੁਹਾਡੇ ਨਾਮ ਤੋਂ ਪਹਿਲਾਂ ਹੀ ਪਛਾਣ ਲਿਆ ਤੁਹਾਨੂੰ।
ਦੇਖੋ, ਗੱਲ ਇਸ ਤਰ੍ਹਾਂ ਕਿ ਅੱਜ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜਥੇਬੰਦੀਆਂ ਨੇ ਸਹਿਮਤੀ ਦੇ ਦਿੱਤੀ ਹੈ। ਸਾਡੇ ਸਾਥੀਆਂ ਨੂੰ ਪੁਲਿਸ ਦੇ ਵਿੱਚ ਚੱਕ ਚੱਕ ਕੇ ਲੈ ਕੇ ਗਏ। ਰਾਤ ਨੂੰ ਤਿੰਨ ਵਜੇ ਕੰਧਾਂ ਟੱਪ ਕੇ ਪੁਲਿਸ ਸਾਡੇ ਘਰਾਂ 'ਚ ਵੜੀ। ਤਿੰਨ ਸੌ ਸੱਤ ਵਰਗੇ ਸੰਗੀਨ ਪਰਚੇ ਦਰਜ ਹੋ ਗਏ। ਸਾਡੇ ਵੱਲੋਂ ਸਹਿਮਤੀ ਲਈ ਨਹੀਂ ਗਈ, ਸਾਡੀ ਧੌਣ ਮਰੋੜ ਕੇ ਧੱਕੇ ਨਾਲ ਸਹਿਮਤੀ ਲਈ ਗਈ ਹੈ।
ਸਰ, ਇਹ ਸਹਿਮਤੀ ਧੱਕੇ ਨਾਲ ਤੁਸੀਂ ਕਹਿ ਰਹੇ ਹੋ ਕਿਉਂਕਿ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਤੁਹਾਡੇ ਹੀ ਆਗੂ ਬੈਠੇ ਸੀਗੇ, ਉਹਨਾਂ ਨੇ ਗੱਲ ਕੀਤੀ ਹੈ। ਗੱਲ ਕਰਨ ਦਾ ਜਿਹੜਾ ਨਤੀਜਾ ਕੁੱਲ ਮਿਲਾ ਕੇ ਨਿਕਲਿਆ ਵਾ ਉਸ ਦੇ ਬਿਹਾਫ ਦੇ ਉੱਤੇ ਤੁਸੀਂ ਸਟ੍ਰਾਈਕ ਵਾਪਸ ਲਿੱਤੀ ਹੈ। ਤੁਸੀਂ ਆਪਣੇ ਆਪ ਤੁਹਾਨੂੰ ਧੱਕੇ ਨਾਲ ਤਾਂ ਤੁਹਾਡੀ ਸਟ੍ਰਾਈਕ ਬੰਦ ਨਹੀਂ ਕਰਾਈ ਗਈ, ਠੀਕ ਹੈ। ਜਿਹੜੀ ਪੁਲਿਸ ਕਾਰਵਾਈ ਸੀਗੀ ਉਹ ਜਿਹੜੀ ਸੁਰੱਖਿਆ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਕਰਨੀ ਸੀ ਉਹ ਤਾਂ ਕਰਨੀ ਹੀ ਕਰਨੀ ਸੀਗੀ, ਪਰ ਦੂਜੇ ਪਾਸੇ ਹੁਣ ਉਹ ਪਰਚੇ ਵੀ ਤਾਂ ਵਾਪਸ ਲੈ ਰਹੇ ਨਾ, ਤੁਹਾਡੇ ਬੰਦੇ ਵੀ ਤਾਂ ਛੱਡ ਰਹੇ ਨਾ ਸਰ।
ਇੱਕ ਸੌ ਛਿਹੱਤਰ ਬੰਦੇ ਨੇ ਜਿਨ੍ਹਾਂ ਦੇ ਵਿੱਚੋਂ ਰਾਤ ਨੂੰ ਕੰਧਾਂ ਟੱਪ ਟੱਪ ਕੇ ਪੁਲਿਸ ਵੜਦੀ ਆ। ਇਹ ਐਕਸ਼ਨ ਹੋਣ ਤੋਂ ਪਹਿਲਾਂ ਅਠਾਈ ਤਰੀਕ ਰਾਤ ਚਾਰ ਵਜੇ ਘਰਾਂ ਚੋਂ ਬੰਦੇ ਚੱਕੇ ਗਏ। ਉਸ ਟਾਈਮ ਕਿਸੇ ਨੇ ਕੀ ਕੀਤਾ ਸੀ? ਜਿਹੜਾ ਐਕਸ਼ਨ, ਜਿਹੜਾ ਕੰਫਲਿਕਟ ਸੰਗਰੂਰ ਦੇ ਵਿੱਚ ਹੋਇਆ, ਮੰਨ ਸਕਦੇ ਹਾਂ ਕਿ ਉੱਥੇ ਸੰਗਰੂਰ 'ਚ ਮੰਦਭਾਗੀ ਘਟਨਾ ਵਾਪਰੀ, ਜਦੋਂ ਜੋਸ਼ ਦੇ ਵਿੱਚ ਸਾਥੀਆਂ ਨੇ ਹੋਸ਼ ਗਵਾਇਆ, ਉਸ ਚੀਜ਼ ਦਾ ਖਮਿਆਜਾ ਭੁਗਤ ਰਹੇ ਨੇ। ਪਰ ਰਾਤ ਨੂੰ ਅਠਾਈ ਤਰੀਕ ਤੋਂ ਪਹਿਲਾਂ, ਇਸ ਸੰਘਰਸ਼ ਤੋਂ ਪਹਿਲਾਂ ਹੀ ਸਾਡੇ ਸਾਥੀਆਂ ਨੂੰ ਘਰਾਂ ਚੋਂ ਚੱਕਿਆ ਗਿਆ। ਉਹ ਸਾਥੀ ਹਜੇ ਵੀ ਜੇਲ੍ਹਾਂ ਦੇ ਵਿੱਚ ਨੇ। ਸੋ ਕਿਤੇ ਨਾ ਕਿਤੇ ਦੇਖੋ, ਅੱਜ ਸਾਨੂੰ ਉਹਨਾਂ ਸਾਥੀਆਂ ਦੀ ਫਿਕਰ ਆ, ਕਿਉਂਕਿ ਅਸੀਂ ਇਸ ਅਦਾਰੇ ਨੂੰ ਬਚਾਉਣਾ ਚਾਹੁੰਦੇ ਸੀ। ਪਰ
ਚਲੋ ਸਰ, ਕਿਤੇ ਨਾ ਕਿਤੇ ਸਰਕਾਰ ਵੀ ਇੱਕ ਕਦਮ ਵਧਾ ਰਹੀ ਹੈ, ਤੁਸੀਂ ਵੀ ਕਦਮ ਵਧਾ ਰਹੇ ਹੋ, ਕੁੱਲ ਮਿਲਾ ਕੇ ਕਿਤੇ ਨਾ ਕਿਤੇ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ। ਹੱਲ ਹੋ ਰਿਹਾ ਹੈ, ਹੱਲ ਨਿਕਲ ਰਿਹਾ ਨਾ ਸਰ?
ਦੇਖੋ, ਹੱਲ ਨਿਕਲ ਰਿਹਾ। ਸਾਡੇ ਸਾਥੀਆਂ ਤੇ ਤਿੰਨ ਸੌ ਸੱਤ ਵਰਗੇ ਸੰਗੀਨ ਧਾਰਾਂ ਦੇ ਪਰਚੇ ਦਰਜ ਕਰਤੇ। ਇੱਕ ਸਾਥੀ ਨੂੰ ਘਰੋਂ ਚੱਕਿਆ ਜਾਂਦਾ ਤੇ ਉਹਦੇ ਤੇ ਲਿਆ ਕੇ ਪਰਚਾ ਇੱਕ ਸੌ ਨੌਂ ਦਾ ਦਰਜ ਕਰਤਾ, ਤੇ ਦੂਜੇ ਪਾਸੇ ਸਾਡੇ ਬੱਚੇ ਘਰੇ 'ਚ ਬੈਠੇ ਉਡੀਕ ਰਹੇ ਨੇ। ਇੱਕ ਸੌ ਛਿਹੱਤਰ ਸੱਤ ਇਕਵੰਜਾ ਦੇ ਵਿੱਚ ਸਾਥੀਆਂ ਦੀਆਂ ਜ਼ਮਾਨਤਾਂ ਨਹੀਂ ਲਈਆਂ ਗਈਆਂ। ਠੀਕ ਆ, ਸਰਕਾਰ ਨੇ ਅੜੀ ਕਰਕੇ ਆਪਦੀ ਪੂਰਾ ਸਰਕਾਰ ਨੇ ਆਪਣਾ ਤੰਤਰ ਨੂੰ ਲਾ ਕੇ ਉਸ ਆਪਣੀ ਜਿੱਦ ਪੁਗਾਈ, ਕਿਲੋਮੀਟਰ ਪਾਈਆਂ, ਪਾਉਣ ਦਾ ਟੈਂਡਰ ਪ੍ਰੋਸੈਸ ਕਰ ਲਿਆ। ਠੀਕ ਆ, ਸਰਕਾਰ ਅੱਜ ਜੋ ਮਰਜ਼ੀ ਕਵੇ ਕਿ ਸਹਿਮਤੀ ਹੋਈ ਆ, ਪਰ ਸਾਰਾ ਪੰਜਾਬ ਦੇਖਦਾ ਪਿਆ ਕਿ ਕਿਸ ਤਰ੍ਹਾਂ ਸਹਿਮਤੀ ਕਰਵਾਈ ਗਈ ਆ। ਸਾਡੇ ਵੱਲੋਂ ਆਪਣੇ ਸਾਥੀਆਂ ਨੂੰ ਘਰ ਵਾਪਸੀ ਨੂੰ ਲੈ ਕੇ ਅਸੀਂ ਜੋ ਸਰਕਾਰ ਨੇ ਕਿਹਾ ਮੰਨਿਆ।
ਜੀ ਜੀ ਰੋਹਿਤ,
ਪਰ
ਚਲੋ ਹੁਣ ਗਿਲਾ ਸ਼ਿਕਵੇ ਖਤਮ ਹੋ ਰਹੇ, ਮੈਂ ਕਹਿ ਸਕਦੇ ਹਾਂ ਗਿਲੇ ਸ਼ਿਕਵੇ ਖਤਮ ਹੋ ਗਏ।
ਦੇਖੋ, ਗਿਲੇ ਸ਼ਿਕਵੇ ਜਿਹੜੇ ਸਾਥੀਆਂ ਦੇ ਉਹਨਾਂ ਦਾ ਫਿਊਚਰ ਦਾਅ ਤੇ ਲਾਤਾ, ਮੰਤਰੀ ਸਾਹਿਬ ਖੁਦ ਦੱਸ ਰਹੇ ਸੀ।
ਠੀਕ ਹੈ।